ਲੈ ਵੀ ਸੱਜਣੋ, ਤੁਹਾਨੂੰ ਪੱਟੀ ਸਾਲਾਨਾ ਜੋੜ ਮੇਲਾ ਗੁਰਦੁਆਰਾ ਭੱਟ ਸਾਹਿਬ ਬਾਬਾ ਬਿਧੀ ਚੰਦ ਸਾਹਿਬ ਛੀਨਾ ਗੁਰੂ ਕਾ ਛੀਨਾ ਜੀ। ਵੇਖੋ ਕਰਾਂ ਦਰਸ਼ਨ ਕਰੋ ਸੰਗਤਾਂ ਦੇ, ਹਨਾ। ਬੜੀ ਕਿਰਪਾ ਹੈ ਜੀ। ਵੇਖੋ ਕਿਵੇਂ ਕਰਾਂ ਸੰਗਤਾਂ ਚੱਲ ਰਹੀਆਂ, ਵੇਖੋ ਕਰਾਂ ਆਨੰਦ ਆ ਰਿਹਾ ਜੀ। ਦਰਸ਼ਨ ਕਰੋ ਸੰਗਤਾਂ ਦੇ ਪੱਟੀ ਵਿਖੇ ਕਰਾਂ। ਵੇਖੋ ਆਹ ਗੇਮ ਚੱਲ ਰਹੀ ਤੇ ਬੱਚੇ ਲੈ ਰਹੇ ਆ ਆਨੰਦ ਜੀ। ਕਿਆ ਬਾਤਾਂ ਜੀ, ਬਹੁਤ ਸੋਹਣੇ welcome ਲਿਖਿਆ ਬਾਈ ਜੀ। ਵੇਖੋ ਰੇਲ ਗੱਡੀ ਚੱਲ ਰਹੀ ਹੈ ਜੀ ਪਟੜੀ ਤੇ, ਕਰੋ ਦਰਸ਼ਨ ਵੇਖੋ। ਬਾਏ ਬਾਏ ਬੇਟਾ, ਬਾਏ ਬਾਏ। ਜਹਾਜ਼ ਉੱਡਦੇ ਬਾਈ ਜੀ, ਯੂਕੇ ਅਮਰੀਕਾ ਕਰਾਂ ਪੂਰੇ ਆਨੰਦ ਵਾਲੇ ਸਿਸਟਮ ਆ ਜੀ। ਵੇਖੋ ਪੱਟੀ ਸ਼ਹਿਰ, ਪੱਟੀ ਨੂੰ ਨੌ ਲੱਖੀ ਸੱਜਣੋ ਕਿਹਾ ਜਾਂਦਾ ਸੀ ਤੇ ਵੱਡੇ ਵੱਡੇ ਵਪਾਰ ਪੱਟੀ ਸ਼ਹਿਰ ਚੋਂ ਹੁੰਦੇ ਰਹੇ ਆ ਮਿੱਤਰੋ। ਸ਼ੇਅਰ।